ਮੇਰੀ ਵੀ ਇੱਕ ਗਵਾਹੀ ਆ। ਗਵਾਹੀ ਇੱਕ ਨਹੀਂ, ਗਵਾਹੀਆਂ ਤਾਂ ਬੜੀਆਂ ਨੇ, ਗਵਾਹੀ ਚੋਂ ਗਵਾਹੀ ਨਿਕਲ ਜਾਂਦੀ ਹੈ। ਹਾਲੇਲੂਇਆ। ਕਿੱਡਾ ਵੱਡਾ ਚਮਤਕਾਰ ਆ, ਗਵਾਹੀ ਦੇ ਵਿੱਚੋਂ ਗਵਾਹੀ ਬਣ ਜਾਂਦੀ ਹੈ। ਹਰ ਕਦਮ ਕਦਮ ਤੇ ਗਵਾਹੀ ਬਣ ਜਾਂਦੀ ਹੈ। ਸੋਚਦੇ ਆ, ਪਲਾਂ ਦੇ ਵਿੱਚ ਹੋ ਜਾਂਦਾ ਹੈ। ਹਾਲੇਲੂਇਆ। ਬੁਰਾ ਸੋਚਦੇ ਆ, ਪਲਾਂ 'ਚ ਬਦਲ ਜਾਂਦਾ, ਚੰਗਾ ਸੋਚਦੇ ਆ ਤੇ ਪਲਾਂ ਦੇ ਵਿੱਚ ਪੂਰਾ ਕਰ ਦਿੰਦਾ। ਮੇਰੀ ਗਵਾਹੀ ਆ, ਰੱਬ ਦੀ ਹਜ਼ੂਰੀ ਦੇ ਵਿੱਚ ਆਈ ਹੋਈ ਆ ਮੇਰੀ ਮੰਮੀ, ਮੰਮੀ ਸੱਸ। ਹਾਲੇਲੂਇਆ। ਤਾੜੀ ਮਾਰੀ ਉਹਨਾਂ ਵਾਸਤੇ। ਮੇਰੀ ਨਣਦ ਆਈ ਹੋਈ ਹੈ, ਮੇਰੀ ਦੀਦੀ ਔਰ ਮੇਰਾ ਵੀਰ ਆਇਆ ਹੋਇਆ। ਮੈਂ ਬੇਨਤੀ ਕਰਦੀ ਹਾਂ, ਮੇਰੇ ਕੋਲੇ ਆ ਜਾਣਾ। ਹਾਲੇਲੂਇਆ। ਕਿੰਨਾ ਕਿੰਨਾ ਨੂੰ ਪਤਾ ਮੇਰੇ ਹਾਲਾਤਾਂ ਦਾ? ਕਿੰਨਾ ਕਿੰਨਾ ਨੂੰ ਪਤਾ? ਔਰ ਮੇਰਾ ਪਰਮੇਸ਼ਵਰ ਜਿੱਤ ਦੇ ਝੰਡੇ ਗੱਡਦਾ। Hallelujah, hallelujah. ਆ ਜਾਈਏ ਵੀਰੇ, ਉਰੇ ਆ ਜਾਓ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਨੇ ਬੜੇ ਕੰਮ ਕੀਤੇ ਨੇ ਔਰ ਜਦੋਂ ਵੀ ਇਹ ਬਿਮਾਰ ਹੁੰਦੇ ਨੇ, ਪ੍ਰਾਰਥਨਾ ਕਰਾਉਂਦੇ ਨੇ ਤਾਂ ਠੀਕ ਹੋ ਜਾਂਦੇ ਨੇ। Hallelujah, hallelujah. Mummy, ਤੁਸੀਂ ਵੀ ਆ ਜਾਓ ਜੀ, ਆ ਜਾਓ। ਇਹ ਕੀ ਹੋ ਜਾਂਦੇ ਨੇ? ਠੀਕ ਹੋ ਜਾਂਦੇ ਨੇ, ਕਿਉਂਕਿ ਇਹਨਾਂ ਦੇ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਆਪਣੀ ਮਹਿਮਾ ਚਾਹੁੰਦਾ। ਜਦੋਂ ਮੈਂ ਸ਼ਾਦੀ ਕਰਕੇ ਘਰ ਦੇ ਵਿੱਚ ਗਈ ਤਾਂ ਮੈਂ ਕਹਿੰਦੀ ਸੀ, ਹਰ ਕਿਸੇ ਦੇ ਹੁੰਦਾ ਨਾ, ਪਹਿਲਾਂ ਮਨ ਮਨੌਤੀਆਂ ਕਰਦੇ ਨੇ, ਕਹਿੰਦੇ ਨੇ ਵੀ ਇਹਨਾਂ ਦੀ ਨੂੰਹ ਨੂੰ ਵੀ ਸ਼ੈਤਾਨਾਂ ਨੇ ਫੜ ਲਿਆ, ਮੰਨਦੇ ਸੀ। ਪਰ ਮੈਂ ਕਹਿੰਦੀ ਸੀ, ਪ੍ਰਭੂ, ਘਰ ਦੇ ਵਿੱਚ ਕਿਸੇ ਨੂੰ ਦਿੱਕਤ ਨਾ ਹੋਵੇ, ਜਿਹੜੀ ਦਿੱਕਤ ਆਉਂਦੀ ਆ ਤਾਂ ਮੇਰੇ ਤੇ ਆਵੇ। ਮੈਂ ਜਿਸ ਦਿਨ ਦੀ ਵਿਆਹੀ ਗਈ ਸੀ, ਹਰ ਦਿਨ ਮੈਂ ਬਿਮਾਰ ਰਹਿੰਦੀ ਸੀ, ਹਰ ਦਿਨ ਮੈਂ ਮੰਜੇ ਚੋਂ ਨਹੀਂ ਉੱਠਦੀ ਸੀ। ਹਾਲੇਲੂਇਆ। ਕਿਹੋ ਜਿਹੀਆਂ ਬਿਮਾਰੀਆਂ ਹੁੰਦੀਆਂ, ਕਦੇ ਮੇਰੀਆਂ ਅੱਖਾਂ ਦੁਖਣੀਆਂ ਆ ਗਈਆਂ, ਕਦੇ ਮੇਰੇ ਦਰਦ ਹੋਣ ਲੱਗ ਗਿਆ, ਕਦੇ ਮੇਰਾ ਸਿਰ ਦੁਖਣ ਲੱਗ ਗਿਆ, ਕਦੇ ਮੇਰੇ ਗੜ ਹੋ ਗਏ। ਇਹ ਕੋਈ ਬਿਮਾਰੀਆਂ ਨੇ? ਮੈਂ ਸ਼ੈਤਾਨ ਨੂੰ ਕਹਿੰਦੀ ਸੀ, ਕਿਉਂ ਨਿੱਕੇ ਨਿੱਕੇ ਪੰਗੇ ਲੈਣਾ, ਲੈਣਾ ਤਾਂ ਵੱਡਾ ਪੰਗਾ ਲੈ ਆ ਕੇ। Hallelujah, hallelujah. ਫਿਰ ਉਹਨੇ ਵੱਡਾ ਪੰਗਾ ਲਿਆ ਮੇਰੇ ਨਾਲ। ਕੀ ਪੰਗਾ ਲਿਆ? ਜਦੋਂ ਮੈਂ ਆਪਣੇ ਬੈੱਡ ਤੇ ਪਈ ਹੁੰਦੀ ਸੀ, ਮੈਨੂੰ ਐ ਲੱਗਦਾ ਸੀ ਮੇਰੇ ਨਾਲ ਸੱਪ ਪਿਆ। ਹਾਲੇਲੂਇਆ। ਕੀ ਪਿਆ? ਸੱਪ ਪਿਆ। ਤਾਂ ਉਹ ਸ਼ੈਤਾਨ ਨੇ ਮੇਰੇ ਜੀਵਨ ਸਾਥੀ ਦੀ ਜ਼ਿੰਦਗੀ ਦੇ ਵਿੱਚ ਫਿਜ਼ੀਕਲੀ ਤੌਰ ਤੇ ਇੰਨੀ ਜ਼ਿਆਦਾ ਮਤਲਬ ਗਿਰਾਵਟ ਦਿੱਤੀ, ਇੰਨੀ ਜ਼ਿਆਦਾ ਇੱਕ ਰੁਕਾਵਟ ਦਿੱਤੀ ਕਿ ਮੈਨੂੰ ਐ ਲੱਗਦਾ ਸੀ ਮੈਂ ਕਦੇ ਮਾਂ ਨਹੀਂ ਬਣੂੰਗੀ। ਹਾਲੇਲੂਇਆ। ਪਰ ਮੈਨੂੰ ਇਹ ਵੀ ਪਤਾ ਸੀ, ਕਲਾਮ ਦੇ ਵਿੱਚ ਇਹ ਲਿਖਿਆ ਕਿ ਬੇਔਲਾਦ ਤੀਵੀਂ ਨੂੰ ਪੁੱਤਰ ਦੇ ਕੇ, ਉਹਨੂੰ ਬੱਚਾ ਦੇ ਕੇ ਉਹਦਾ ਘਰ ਵਸਾਉਣ ਦੀ ਸਾਮਰਥ ਰੱਖਦਾ। ਤੇ ਮੈਨੂੰ ਇਹ ਵੀ ਪਤਾ ਸੀ, ਇਹ ਵੀ ਲਿਖਿਆ, ਬੱਚੇ ਯਹੋਵਾ ਵੱਲੋਂ ਮਿਰਾਸ ਦੇ ਵਿੱਚ ਮਿਲਦੇ ਨੇ ਤੇ ਢਿੱਡ ਦਾ ਫਲ ਇੱਕ ਇਨਾਮ ਹੁੰਦਾ ਹੈ। ਹਾਲੇਲੂਇਆ। ਮੈਨੂੰ ਇਹ ਵੀ ਪਤਾ ਸੀ ਕਿ ਮੈਂ ਉਹ ਇਨਾਮ ਦੀ ਹੱਕਦਾਰ ਹੋਊਂਗੀ, ਚਾਹੇ ਲੇਟ ਹੋ ਜਾ। ਸਮਾਂ ਬੀਤਦਾ ਗਿਆ। ਇੱਕ ਦਿਨ ਸਾਡੇ ਘਰ ਸਤਸੰਗ ਲੱਗੀ ਹੋਈ ਸੀ ਮੇਰੇ ਪੇਕੇ ਘਰ। ਰੱਬ ਦੇ ਦਾਸ ਪ੍ਰਾਰਥਨਾ ਕਰ ਰਹੇ ਸੀ। ਉਹਨੇ ਮੈਨੂੰ ਕਿਹਾ, ਗਗਨ ਬੇਟੇ, ਅੱਗੇ ਆ ਜਾ ਤੇ ਨਾਲੇ ਜਗਸੀਰ ਪੁੱਤਰ ਨੂੰ ਲੈ ਆ। ਉਹਨਾਂ ਨੇ ਮੇਰੇ ਤੇ ਪ੍ਰਾਰਥਨਾ ਕਰੀ। ਮੇਰੇ ਮਨ ਦੇ ਵਿੱਚ ਗੱਲ ਸੀ, ਦੇਖ, ਮੈਂ ਉਹਨਾਂ ਨੂੰ ਕੁਝ ਨਹੀਂ ਦੱਸਿਆ। ਉਹ ਕਹਿੰਦੇ, ਰੱਬ ਨੇ ਤੇਰੇ ਤੇ ਕਿਰਪਾ ਕਰਤੀ। ਹਾਲੇਲੂਇਆ। ਸਮਾਂ ਬੀਤਦਾ ਗਿਆ ਭੈਣੋ ਭਾਈਓ, ਜਦੋਂ ਮੇਰਾ ਪੁੱਤਰ ਹੈਵਨ ਮੇਰੇ ਪੇਟ ਦੇ ਵਿੱਚ ਸੀ, ਮੈਂਨੇ ਹਰ ਦਿਨ ਤੰਗੀ ਕੱਟੀ, ਹਰ ਦਿਨ। ਜਦੋਂ ਹੀ ਪਰਮੇਸ਼ਰ ਨੇ ਉਹ ਕਿਰਪਾ ਕਰਤੀ, ਸ਼ੈਤਾਨ ਨੇ ਆਪਦਾ ਕੰਮ ਮੇਰੇ ਪਰਿਵਾਰ ਦੇ ਵਿੱਚ ਸ਼ੁਰੂ ਕਰਤਾ। ਹਾਲੇਲੂਇਆ, ਹਾਲੇਲੂਇਆ। ਐਨੀਆਂ ਗੱਲਾਂ ਹੋਈਆਂ, ਐਨੀਆਂ ਗੱਲਾਂ ਹੋਈਆਂ ਜਿਨ੍ਹਾਂ ਦਾ ਕੋਈ ਮਤਲਬ ਉਹਨਾਂ 'ਚ ਤੰਤ ਵੀ ਨਹੀਂ ਸੀ ਤੇ ਉਹ ਬਲਵਾਨ ਵੀ ਸੀ। ਹਾਲੇਲੂਇਆ। ਉਹਨਾਂ ਗੱਲਾਂ ਹੁੰਦੀਆਂ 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 ਪਤਾ ਨਹੀਂ ਕਿੱਥੇ ਤੱਕ ਹੋ ਗਈਆਂ ਤੇ ਉਹਨਾਂ ਨੇ ਮੇਰੇ ਘਰ ਨੂੰ ਕੀ ਲਾਤਾ? ਜਿੰਦਾ ਲਾਤਾ। ਹਾਲੇਲੂਇਆ। ਇੰਨੀਆਂ ਮੁਸੀਬਤਾਂ ਆਈਆਂ, ਇੰਨੀਆਂ ਪਰੇਸ਼ਾਨੀਆਂ ਆਈਆਂ, ਮਨ ਦੇ ਵਿੱਚ ਆਇਆ ਕਿ ਘਰ ਦੇ ਵਿੱਚ ਇਹ ਤੋਂ ਪਹਿਲਾਂ ਕੋਈ ਆਫਤ ਹੋਵੇ, ਪਾਸਾ ਵੱਟ ਲਈਏ। ਹਾਲੇਲੂਇਆ। ਕਿਉਂਕਿ ਮੈਨੂੰ ਰੱਬ ਦੇ ਕਿਸੇ ਬੜੇ ਪਿਆਰੇ ਦਾਸ ਨੇ ਕਿਹਾ, ਹੋ ਸਕਦਾ ਤੁਹਾਡੀਆਂ ਦੂਰੀਆਂ ਦੇ ਵਿੱਚ ਮੇਲ ਹੋ ਜੇ। ਹਾਲੇਲੂਇਆ। ਕਿਤੇ ਨਹੀਂ ਗਈ ਮੈਂ, ਨਾ ਆਪਣੇ ਪੇਕਿਆਂ ਕੋਲੇ ਗਈ, ਨਾ ਮੈਂ ਆਪਣੀਆਂ ਭੈਣਾਂ ਕੋਲੇ ਗਈ, ਨਾ ਮੈਂ ਕਿਸੇ ਹੋਰ ਕੋਲੇ ਗਈ, ਮੈਂ ਰੱਬ ਦੇ ਦਾਸ ਦਾਸੀ ਦੇ ਚਰਨਾਂ 'ਚ ਆ ਗਈ। ਹਾਲੇਲੂਇਆ। ਸਾਰਾ ਕੁਝ ਸਿੱਟ ਕੇ ਆਈ ਤਾਂ ਇਹਨਾਂ ਦੇ ਚਿਹਰਿਆਂ ਦੇ ਵਿੱਚੋਂ ਮੈਂਨੇ ਆਪਦਾ ਪਰਿਵਾਰ ਵੇਖਿਆ। ਹਾਲੇਲੂਇਆ। ਆ ਚਿਹਰਿਆਂ ਦੇ ਵਿੱਚੋਂ ਮੈਂਨੇ ਅੱਜ ਤੱਕ ਆਪਦਾ ਪਰਿਵਾਰ ਵੇਖਿਆ। ਕਿਸੇ ਮਾਤਾ ਨੂੰ ਵੇਖਦੀ ਸੀ, ਮੈਂ ਕਹਿੰਦੀ ਸੀ ਮੇਰੀ ਸੱਸ ਵਰਗੀ ਲੱਗਦੀ ਹੈ। ਮੈਂ ਕਿਸੇ ਭੈਣ ਨੂੰ ਦੇਖਦੀ ਸੀ, ਮੈਂ ਕਹਿੰਦੀ ਸੀ ਮੇਰੀ ਨਣਦ ਵਰਗੀ ਲੱਗਦੀ ਹੈ। ਕਿਸੇ ਭਾਈ ਨੂੰ ਵੇਖਦੀ ਸੀ, ਮੈਂ ਕਹਿੰਦੀ ਸੀ ਮੇਰੇ ਨਣਦੋਈਏ ਵਰਗਾ ਲੱਗਦਾ। ਹਾਲੇਲੂਇਆ। ਕਿਉਂਕਿ ਮੈਂਨੇ ਚੁਟਕੀਆਂ ਦੇ ਵਿੱਚ ਆਪਣਾ ਪਰਿਵਾਰ ਖੋ ਲਿਆ ਸੀ। ਜਿਹੜੇ ਜਿਹੜੇ ਮੈਨੂੰ ਜਾਣਦੇ ਸੀ, ਸਾਡੇ ਰਿਸ਼ਤੇਦਾਰ, ਕੋਈ ਮੇਰੀਆਂ ਸਹੇਲੀਆਂ ਹੁੰਦੀਆਂ, ਐਂ ਕਹਿੰਦੀਆਂ ਸੀ, ਤੂੰ ਜਿਹੜੇ ਘਰ ਦੇ ਵਿੱਚ ਜਾਏਂਗੀ ਰੌਣਕਾਂ ਲਾ ਦੇਂਗੀ। ਹਾਲੇਲੂਇਆ। ਪਰ ਜਦੋਂ ਮੈਂ ਗਈ, ਸੋਗ ਪੈ ਗਿਆ, ਕਿਉਂਕਿ ਸਾਰੀਆਂ ਗੱਲਾਂ ਕਲਾਮ ਦੇ ਵਿੱਚ ਲਿਖਿਆ ਭਲਾਈ ਨੂੰ ਉਤਪੰਨ ਕਰਦੀਆਂ ਨੇ। ਹਾਲੇਲੂਇਆ। ਤੁਹਾਡੇ ਚਿਹਰੇ ਨੂੰ ਦੇਖ ਕੇ ਮੈਂ ਹੁਣ ਤੱਕ ਜ਼ਿੰਦਗੀ ਜਿਉਈ ਆ। ਹਾਲੇਲੂਇਆ। ਤੁਸੀਂ ਵੀ ਮੇਰਾ ਇੱਕ ਪਰਿਵਾਰ ਹੋ, ਪਰ ਮੇਰੀ ਇਹ ਜਿੱਦੀ ਪ੍ਰਾਰਥਨਾ ਸੀ ਮੇਰੇ ਪਰਮੇਸ਼ਰ ਦੇ ਅੱਗੇ, ਜਦੋਂ ਮੇਰੇ ਇਹਨਾਂ ਨਾਲ ਜੁਦਾਈ ਹੋ ਗਈ, ਮੇਰਾ ਮਨ ਇੰਨਾ ਜ਼ਿਆਦਾ ਪੱਥਰ ਕਰਤਾ ਦੁਸ਼ਟ ਨੇ, ਇੰਨਾ ਕਰਤਾ, ਮੈਨੂੰ ਐ ਸੀ ਮੈਂ ਮਰਨੋਂ ਮਰ ਜੂ, ਇਹਨਾਂ ਦਾ ਮੂੰਹ ਨਹੀਂ ਦੇਖਦੀ ਕਦੇ ਵੀ। ਹਾਲੇਲੂਇਆ। ਇਹਨਾਂ ਨੇ ਮੈਨੂੰ ਕਿਵੇਂ ਵੀ ਚਲੋ ਸਤਾਇਆ, ਇਹ ਬਚਨ ਨੂੰ ਨਹੀਂ ਜਾਣਦੇ ਸੀ, ਪਰ ਇਹਨਾਂ ਨੇ ਕਦੇ ਇਹ ਪਰਖ ਨਹੀਂ ਕਰੀ ਕਿ ਸਾਡੇ ਘਰ ਦੇ ਵਿੱਚ ਇੱਕ ਰੱਬ ਆਇਆ ਇਹਦਾ ਰੂਪ ਲੈ ਕੇ। ਹਾਲੇਲੂਇਆ। ਮੈਂ ਕਹਿੰਦੀ ਸੀ, ਪਰਮੇਸ਼ਰ ਇਹ ਗੱਲ ਇਹਨਾਂ ਤੇ ਪ੍ਰਗਟ ਕਰ ਦੇ, ਪ੍ਰਭੂ ਤੂੰ ਇਹ ਗੱਲ ਪ੍ਰਗਟ ਕਰ ਦੇ। ਮੇਰੀ ਜਿੱਦੀ ਪ੍ਰਾਰਥਨਾ ਸੀ, ਜਦੋਂ ਮੇਰੇ ਘਰ ਦੇ ਵਿੱਚ ਮੇਰੀ ਛੋਟੀ ਨਨਾਣ ਦਾ ਵਿਆਹ ਰੱਖਿਆ, ਇੱਥੇ ਵੀ ਆਏ, ਮੇਰੇ ਸਹੁਰਾ ਸਾਹਿਬ ਆਏ, ਹੋਰਾਂ ਨੂੰ ਲੈ ਕੇ ਆਏ, ਮੈਨੂੰ ਐ ਲੱਗਦਾ ਸੀ ਮੈਂ ਇਹਨਾਂ ਦਾ ਮੂੰਹ ਨਾ ਦੇਖਾਂ। ਹਾਲੇਲੂਇਆ। ਮੈਨੂੰ ਐ ਲੱਗਦਾ ਸੀ ਕਿਉਂ ਮੇਰੇ ਸਾਹਮਣੇ ਆਉਂਦੇ ਨੇ ਇਹ, ਇਹ ਮੈਨੂੰ ਕਿਉਂ ਸਤਾਉਂਦੇ ਨੇ, ਆ ਕੇ ਮੇਰੇ ਸਾਹਮਣੇ ਨਾ ਆਉਣ, ਕਿਉਂਕਿ ਮੇਰੇ ਜ਼ਖਮ ਹਰੇ ਹੋ ਜਾਂਦੇ ਸੀ। ਹਾਲੇਲੂਇਆ। ਬੜਾ ਕਸ਼ਟ ਝੱਲਿਆ ਭੈਣੋ ਭਾਈ, ਹਰ ਦਿਨ ਹਰ ਕਦਮ ਤੇ ਮੈਂ ਕਸ਼ਟ ਝੱਲਿਆ। ਮੈਨੂੰ ਨਹੀਂ ਪਤਾ ਉਹ ਕੀ ਗੱਲਾਂ ਸੀ, ਪਰ ਮੈਨੂੰ ਇਹ ਵੀ ਪਤਾ ਸੀ ਇੱਕ ਦਿਨ ਇਹਨਾਂ ਸਾਰੀਆਂ ਗੱਲਾਂ ਦਾ ਵੱਡਾ ਫਲ ਹੋਏਗਾ। ਹਾਲੇਲੂਇਆ, ਹਾਲੇਲੂਇਆ। ਜਦੋਂ ਮੇਰੇ ਨਾਲ ਕਿਸੇ ਨੇ ਬੋਲਣਾ, ਮੇਰੇ ਖੁਦ ਦੇ ਨਾਲ ਜੰਮੀਆਂ ਮੇਰੀਆਂ ਭੈਣਾਂ, ਮੇਰੇ ਭਾਈ, ਮੇਰੇ ਰਿਸ਼ਤੇਦਾਰ, ਮੇਰੀਆਂ ਭੂਆ, ਚਾਹੇ ਲਾਈਵ ਸੁਣਦੇ ਨੇ ਸੁਣ ਲੈਣ, ਜਿੰਨੇ ਵੀ ਜਿਨ੍ਹਾਂ ਤੇ ਮੈਨੂੰ ਮਾਣ ਸੀ ਨਾ ਵੀ ਮੇਰੇ ਆਪਦੇ ਨੇ, ਉਹ ਕੀ ਕਹਿੰਦੇ ਸੀ, ਉਹ ਚੰਗੇ ਨੇ, ਤੂੰ ਮਾੜੀ ਆ। ਹਾਲੇਲੂਇਆ। ਜਿਨ੍ਹਾਂ ਕੋਲ ਮੈਂ ਦੁੱਖ ਰੋਂਦੀ ਸੀ, ਉਹ ਮੈਨੂੰ ਕਹਿੰਦੇ ਸੀ, ਤੂੰ ਮਾੜੀ ਆ, ਉਹ ਚੰਗੇ ਨੇ। ਮੈਂ ਕਹਿੰਦੀ ਸੀ, 10 ਦਿਨ ਜਾ ਕੇ ਤਾਂ ਕੀ, ਤੁਸੀਂ 1 ਘੰਟਾ ਜਾ ਕੇ ਵੇਖੋ, ਕਿਉਂ? ਕਿਉਂਕਿ ਉੱਥੇ ਸਾਡੇ ਪਰਮੇਸ਼ਰ ਦੀ ਮਹਿਮਾ ਹੋਣੀ ਬੰਦ ਹੋ ਗਈ ਸੀ। ਉੱਥੇ ਸ਼ੈਤਾਨ ਨੇ ਕਬਜ਼ਾ ਕਰ ਲਿਆ ਸੀ। ਸ਼ਰੀਕ ਕਹਿੰਦੇ ਨੇ ਸਿਹਰੇ ਬੰਨ੍ਹ ਕੇ ਨਹੀਂ ਢੁਕਦੇ ਤੇ ਕਸਰ ਨਹੀਂ ਛੱਡਦੇ। ਇਹ ਮੈਂ ਆਪਣੀ ਅੱਖਾਂ ਦੇ ਨਾਲ ਮੇਰੇ ਘਰ ਦੇ ਵਿੱਚ ਵੇਖ ਲਿਆ। ਹਾਲੇਲੂਇਆ। ਜਦੋਂ ਸਮਾਂ ਬੀਤਦਾ ਗਿਆ, ਜਦੋਂ ਘਰ ਉੱਜੜ ਗਿਆ, ਤਾਂ ਸਾਰੇ ਸ਼ਰੀਕ ਆਪੋ ਆਪਦੇ ਘਰੇ ਬੈਠ ਗਏ, ਕੋਈ ਕਿਸੇ ਨਾਲ ਨਹੀਂ ਖੜਦਾ। ਇੱਕ ਦਿਨ ਜਦੋਂ ਮੈਨੂੰ ਕਿਸੇ ਬੜੇ ਮਾਣਯੋਗ ਇਨਸਾਨ ਨੇ ਕਿਹਾ, ਉਹ ਚੰਗੇ ਨੇ, ਤੂੰ ਮਾੜੀ ਆਂ, ਮੈਂ ਨਾ ਆਪਣੇ ਘਰ ਦੇ ਵਿੱਚ ਅੰਦਰ ਵੜੀ, ਮੇਰੀ ਬੇਟੀ ਸੁੱਤੀ ਹੋਈ ਸੀ, ਮੇਰਾ ਬੇਟਾ ਸਕੂਲ ਗਿਆ ਸੀ, ਮੇਰਾ ਜੀਵਨ ਸਾਥੀ ਕੰਮ ਤੇ ਗਿਆ ਸੀ, ਘਰ ਦੇ ਵਿੱਚ ਕੋਈ ਨਹੀਂ ਸੀ। ਮੈਂ ਗੋਡੇ ਗੋਡੇ ਟੇਕ ਕੇ ਮੇਰੀਆਂ ਚੰਘਿਆੜਾਂ ਨਿਕਲ ਗਈਆਂ। ਜਦੋਂ ਮੈਂ ਯਹੋਵਾ ਦੇ ਸਾਹਮਣੇ ਗਈ, ਮੈਂ ਆਖਿਆ, ਪ੍ਰਭੂ, ਮੈਂ ਮਾੜੀ ਚੰਗੀ ਆ, ਮੈਂ ਮਾੜੀ ਠੀਕ ਆ, ਤੂੰ ਉਹਨਾਂ ਨੂੰ ਚੰਗੇ ਕਰ ਦੇ, ਸੱਚਮੁੱਚ ਚੰਗੇ ਕਰ ਦੇ। ਹਾਲੇਲੂਇਆ। ਮੇਰੇ ਪਰਮੇਸ਼ਰ ਨੇ ਮੇਰੀ ਅਰਦਾਸ ਨੂੰ ਸੁਣ ਲਿਆ। ਅੱਜ ਸਾਡੇ ਸਾਹਮਣੇ ਨੇ। ਮੈਂ ਵਿਸ਼ਵਾਸ ਕਰਦੀ ਹਾਂ, ਜਦੋਂ ਜਦੋਂ ਆਪਣੇ ਸਾਹ ਤਿਆਗਣਗੇ, ਤੋਬਾ ਕਰਕੇ ਰੱਬ ਦੇ ਰਾਜ ਵਾਸਤੇ ਤਿਆਰ ਹੋਣਗੇ। ਤਾੜੀ ਮਾਰੀਏ ਯਹੋਵਾ ਦੇ ਨਾਮ ਦੀ। ਔਰ ਜਦੋਂ ਮੈਂ ਇਹਨਾਂ ਵਾਸਤੇ ਪ੍ਰਾਰਥਨਾ ਕਰਦੀ ਸੀ, ਮੈਨੂੰ ਪਰਮੇਸ਼ਰ ਦੇ ਆਤਮਾ ਨੇ ਕਿਹਾ, ਤੂੰ ਕਿਉਂ ਉਹਨਾਂ ਵਾਸਤੇ ਰੋਨੀ ਆ? ਕਿਉਂਕਿ ਉਹ ਮੇਰੀ ਚੋਣ ਦੇ ਵਿੱਚ ਕਦੇ ਨਹੀਂ ਆ ਸਕਦੇ, ਉਹਨਾਂ ਦਾ ਮੰਗਰਾ ਕਰਨਾ ਛੱਡ ਦੇ। ਪਰ ਮੈਂ ਕਿਹਾ, ਪਰਮੇਸ਼ਰ, ਜਦੋਂ ਜਦੋਂ ਯੂਨਾਹ ਨਬੀ ਉੱਥੇ ਪ੍ਰਚਾਰ ਲੈ ਕੇ ਗਿਆ ਸੀ ਨੀਨਵਾ ਦੇ ਵਿੱਚ, ਉਹ ਨੀਨਵਾ ਦੇ ਲੋਕ ਦੇਖੋ ਤੇਰੇ ਤੋਂ ਕਿੰਨੇ ਬੇਮੁਖ ਸੀ, ਪਰ ਜਦੋਂ ਉਹਨਾਂ ਨੇ ਤੋਬਾ ਕਰੀ, ਤੂੰ ਆਪਣਾ ਫੈਸਲਾ ਬਦਲ ਲਿਆ। ਤੂੰ ਫੈਸਲਾ ਨੂੰ ਬਦਲਣ ਵਾਲਾ ਪਰਮੇਸ਼ਰ, ਮੈਂ ਹਰ ਦਿਨ ਤੇਰੇ ਅੱਗੇ ਅਰਦਾਸ ਕਰਦੀ, ਉਹਨਾਂ ਨੂੰ ਚੋਣ ਦੇ ਵਿੱਚ ਲੈ ਆ। ਹਾਲੇਲੂਇਆ। ਹੁਣ ਮੈਨੂੰ ਵਿਸ਼ਵਾਸ ਆ, ਮੇਰੇ ਪ੍ਰਭੂ ਚੋਣ ਦੇ ਵਿੱਚ ਲੈ ਕੇ ਆ ਰਹੇ ਨੇ ਦਿਨ ਪ੍ਰਤੀ ਦਿਨ। ਇਹ ਨਹੀਂ, ਮੇਰਾ ਸਾਰਾ ਘਰਾਣਾ ਬਚਾਇਆ ਜਾਏਗਾ। ਹਾਲੇਲੂਇਆ। ਜਦੋਂ ਵਿਆਹ ਰੱਖਿਆ, ਵਿਆਹ ਦੇ ਵਿੱਚ ਜਦੋਂ ਲੱਡੂ ਬਣਾਉਂਦੇ ਨਹੀਂ ਆਪਾਂ, ਲੱਡੂ ਵੱਟ ਰਹੇ ਸੀ, ਮੈਂ ਬਾਜ਼ਾਰ ਦੇ ਵਿੱਚ ਗਈ ਹੋਈ ਸੀ, ਸਾਨੂੰ ਫੋਨ ਕਰਿਆ ਮੇਰੀ ਮੰਮੀ ਸੱਸ ਨੇ, ਕਹਿੰਦੀ ਵੀ ਜਿੰਨਾ ਟਾਈਮ ਪ੍ਰਾਰਥਨਾ ਨਹੀਂ ਹੁੰਦੀ, ਕਿਸੇ ਨੇ ਲੱਡੂ ਨਹੀਂ ਖਾਣੇ। ਜਦੋਂ ਆਏ, ਅਸੀਂ ਪ੍ਰਾਰਥਨਾ ਕਰੀ, ਤਾਂ ਅਸੀਂ ਮਿਠਾਈ ਵੰਡ ਵੰਡ ਕੇ ਥੱਕ ਗਏ, ਉਹ ਮੁੱਕੀ ਨਹੀਂ। ਹਾਲੇਲੂਇਆ। ਜਿੰਨੇ ਸਿਲੰਡਰ ਲਏ ਸੀ, ਸਿਲੰਡਰ ਪਤਾ ਨਹੀਂ ਉਹਨਾਂ ਨੇ ਕਿਹੜੇ ਲਏ ਨੇ, ਨਾਲੇ ਉਹ ਸਾਡੇ ਕੋਲੇ ਪਏ ਨੇ। ਜਿਹੜਾ ਆਟਾ ਲਿਆਂਦਾ ਸੀ, ਪਤਾ ਨਹੀਂ ਕਿਹੜੇ ਆਟੇ ਦਾ ਉਹਨਾਂ ਨੇ ਖਾਣਾ ਬਣਾਤਾ, ਨਾਲੇ ਸਾਡੇ ਕੋਲੇ ਪਿਆ। ਇੰਨੀ ਆਸ਼ੀਸ਼ ਦਿੱਤੀ ਰੱਬ ਨੇ ਕਿ ਅਸੀਂ ਉਹ ਧਰ ਧਰ ਕੇ ਭੁੱਲਣ ਵਾਲਿਆਂ 'ਚ ਹੋ ਗਏ। ਹਾਲੇਲੂਇਆ। ਜਦੋਂ ਉੱਥੇ ਗਏ, ਪਹਿਲੇ ਦਿਨ ਮੈਂ ਗਈ, ਸੱਚਮੁੱਚ ਮੇਰਾ ਦਮ ਘੁੱਟਦਾ ਸੀ। ਮੈਂ ਸੋਚਦੀ ਸੀ ਮੇਰੇ ਇੱਥੇ ਇੰਨੇ ਦਿਨ ਕਿਵੇਂ ਨਿਕਲਣਗੇ। ਤਾਂ ਮੈਂ ਰੱਬ ਦੇ ਦਾਸ ਤੋਂ ਪ੍ਰਾਰਥਨਾ ਕਰਵਾਈ, ਮੇਰੇ ਫਾਦਰ ਸਾਹਿਬ ਤੋਂ। ਉਹਨੇ ਕਿਹਾ, ਪੁੱਤਰ, ਤੂੰ ਮਾਫ ਕਰਨਾ ਸਿੱਖ। ਹਾਲੇਲੂਇਆ। ਅੱਜ ਮੈਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਖੜ ਕੇ ਕਹਿ ਰਹੀ ਹਾਂ ਕਿ ਮੈਂ ਇਹਨਾਂ ਨੂੰ ਦਿਲ ਤੋਂ ਮਾਫ ਕਰ ਦਿੱਤਾ। ਹਾਲੇਲੂਇਆ। ਕਿਉਂਕਿ ਮੈਂ ਜਾਣਦੀ ਹਾਂ ਕਿ ਇਹਨਾਂ ਨੇ ਜੋ ਕੁਝ ਕੀਤਾ, ਅਣਜਾਣੇ ਦੇ ਵਿੱਚ ਕੀਤਾ। ਮੈਂ ਦਿਲ ਤੋਂ ਮਾਫ ਕਰਕੇ ਆਪਣੇ ਪਰਿਵਾਰ ਨੂੰ ਸਵੀਕਾਰ ਕਰਦੀ ਹਾਂ। ਹਾਲੇਲੂਇਆ। ਮੈਂ ਦੁਬਾਰਾ ਤੋਂ ਆਪਣਾ ਘਰ ਵਸਾਉਣ ਦੀ ਕੀ ਹੈ, ਇੱਕ ਉਮੀਦ ਰੱਖਦੀ ਹਾਂ। ਔਰ ਮੈਂ ਹਰੇਕ ਦੇ ਸਾਹਮਣੇ ਬੇਨਤੀ ਕਰਦੀ ਹਾਂ, ਅਗਰ ਘਰਾਂ ਦੇ ਵਿੱਚ ਇੰਨਾ ਕੁਝ ਹੋ ਜਾਂਦਾ, ਬੜਾ ਬੋਲ ਬੁਲਾਰਾ ਹੈ, ਮੈਨੂੰ ਬੋਲ ਪਏ, ਮੈਂ ਇਹਨਾਂ ਨੂੰ ਬੋਲ ਪਈ, ਪਤਾ ਹੀ ਨਹੀਂ ਕੀ ਕੁਝ ਹੋਇਆ। ਪਰ ਕੀ ਹੈ, ਇੱਕ ਉਮੀਦ ਰੱਖਿਆ ਕਰੋ ਕਿ ਇੱਕ ਦਿਨ ਆਏਗਾ, ਮੇਰਾ ਪਰਮੇਸ਼ਰ ਸਾਰੀ ਕੀ ਹੈ ਸੈਟਿੰਗ ਕਰ ਦੇਗਾ। ਤਾਂ ਮੇਰੇ ਯਹੋਵਾ ਨੇ ਕਰ ਦਿੱਤੀ। ਹਾਲੇਲੂਇਆ। ਕਿਉਂਕਿ ਮੈਨੂੰ ਵਿਸ਼ਵਾਸ ਸੀ ਮੇਰਾ ਪਰਮੇਸ਼ਰ ਸਭ ਕੁਝ ਕਰਨ ਦੀ ਸਾਮਰਥ ਰੱਖਦਾ ਹੈ। ਸਾਰੇ ਵਿਆਹ ਦੇ ਵਿੱਚ ਮੈਂ ਤੇ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਖੜ ਕੇ ਕਹਿੰਦੀ ਹਾਂ, ਇਹਨਾਂ ਨੇ ਸਾਰਾ ਕੁਝ ਮੈਨੂੰ ਕਿਹਾ ਕਿ ਤੂੰ ਜਿਵੇਂ ਹੁੰਦਾ ਤੂੰ ਕਰ।
ਆਪਣੇ ਪੁੱਤਰ ਨੂੰ ਕਿਹਾ, ਜਿਵੇਂ ਹੁੰਦਾ ਤੂੰ ਕਰ। ਇਹਨਾਂ ਦਾ ਮਨ ਪਰਮੇਸ਼ਰ ਨੇ ਬਦਲਿਆ, ਤਾਂ ਅੱਜ ਅਸੀਂ ਇੱਕ ਮੁੱਠ ਪਰਿਵਾਰ ਹਾਂ। ਸਾਡੀ ਫੋਨ ਤੇ ਗੱਲ ਵੀ ਹੁੰਦੀ ਹੈ ਔਰ ਇਹ ਅੱਜ ਮੈਨੂੰ ਮਿਲਣ ਵੀ ਆਏ ਨੇ, ਰੱਬ ਦੀ ਹਜ਼ੂਰੀ ਦੇ ਵਿੱਚ ਵੀ ਆਏ ਨੇ। ਔਰ ਮੈਂ ਵਿਸ਼ਵਾਸ ਕਰਦੀ ਹਾਂ, ਮੈਂ ਯਿਸੂ ਦੀ ਬੇਟੀ ਹੋਣ ਦੇ ਨਾਤੇ ਘੋਸ਼ਣਾ ਕਰਦੀ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਤੋਬਾ ਕਰਕੇ ਉਹਦੇ ਰਾਜ ਦੇ ਲਈ ਤਿਆਰ ਹੋਣਗੇ। ਹਾਲੇਲੂਇਆ। ਇਸ ਤੋਂ ਵੱਡੀ ਖੁਸ਼ੀ ਮੇਰੇ ਵਾਸਤੇ ਕੋਈ ਵੀ ਨਹੀਂ ਹੈਗੀ ਕਿ ਮੇਰਾ ਪਰਿਵਾਰ ਬਚਾਇਆ ਜਾਵੇਗਾ। ਇਹ ਭਾਈ ਹੈ ਤੇ ਸ਼ੈਤਾਨ ਨੇ ਅਟੈਕ ਕਰਿਆ ਸੀ, ਬੋਲ ਰਹੇ ਸੀ ਵਿਆਹ ਦੇ ਵਿੱਚ ਕੁਛ ਨਾ ਕੁਛ। ਇਹਨਾਂ ਲਈ ਪ੍ਰਾਰਥਨਾ ਕੀਤੀ, ਰੱਬ ਦੇ ਦਾਸ ਤੋਂ ਪ੍ਰਾਰਥਨਾ ਕਰਵਾਈ, ਜਮੀ ਬੋਲਣੋਂ ਹਟ ਗਏ। ਮੈਂ ਕਿਹਾ ਰੱਬ ਦੇ ਦਾਸ ਨੂੰ, ਤੁਸੀਂ ਕਿਹੋ ਜਿਹੀ ਪ੍ਰਾਰਥਨਾ ਕਰੀ, ਉਹ ਤਾਂ ਜਮੀ ਨਹੀਂ ਬੋਲਦੇ। ਥੋੜੀ ਜਿਹੀ ਹੋਰ ਪ੍ਰਾਰਥਨਾ ਕਰੋ ਕਿ ਥੋੜਾ ਥੋੜਾ ਤਾਂ ਬੋਲਣ, ਗੱਲਬਾਤ ਕਰਨ। ਤਾਂ ਪੂਰਾ ਵਿਆਹ ਸਾਡਾ ਵਧੀਆ ਅਟੈਂਡ ਹੋਇਆ। ਦੀਦੀ ਬਿਮਾਰ ਹੋ ਗਏ ਸੀ, ਇਹਨਾਂ ਲਈ ਪ੍ਰਾਰਥਨਾ ਕਰੀ, ਇਹ ਠੀਕ ਹੋ ਗਏ। ਸਾਡੇ ਪਰਿਵਾਰ ਦੇ ਵਿੱਚ ਜਿੰਨੀਆਂ ਵੀ ਦਿੱਕਤਾਂ ਹੁੰਦੀਆਂ ਨੇ, ਅਸੀਂ ਅਰਦਾਸਾਂ ਬੇਨਤੀਆਂ ਕਰਾਉਣੇ ਆ ਤਾਂ ਸਭ ਕੁਝ ਸਹੀ ਹੋ ਜਾਂਦਾ ਹੈ। ਹਾਲੇਲੂਇਆ। ਤਾੜੀ ਮਾਰੀਏ ਜ਼ੋਰਦਾਰ ਰੱਬ ਦੇ ਨਾਮ ਦੀ। ਜਿਨ੍ਹਾਂ ਦੇ ਜੁਦਾਈਆਂ ਪੈ ਰਹੀਆਂ ਨੇ, ਜਿਨ੍ਹਾਂ ਦੇ ਘਰਾਂ ਪਰਿਵਾਰਾਂ ਦੇ ਵਿੱਚ ਇੰਨਾ ਕੁਝ ਹੋ ਰਿਹਾ, ਮੈਂ ਯਿਸੂ ਦੀ ਬੇਟੀ ਹੋਣ ਦੇ ਨਾਤੇ ਇੱਥੇ ਅਰਦਾਸ ਕਰਦੀ ਹਾਂ ਕਿ ਪ੍ਰਭੂ ਸਾਰਿਆਂ ਦਾ ਮੇਲ ਕਰਾਉਣ ਜਿੱਦਾਂ ਮੇਰਾ ਕਰਵਾਇਆ। ਹਾਲੇਲੂਇਆ, ਹਾਲੇਲੂਇਆ। ਔਰ ਸਭ ਨੇ ਇਹਨਾਂ ਲਈ ਪ੍ਰਾਰਥਨਾ ਕਰਨੀ ਹੈ ਕਿ ਪਰਮੇਸ਼ਰ ਇਹਨਾਂ ਨੂੰ ਹੋਰ ਵੀ ਆਪਣੀ ਹਜ਼ੂਰੀ ਦੇ ਵਿੱਚ ਪੂਰਾ ਇੱਕ ਮਨ ਤੇ ਇੱਕ ਚਿੱਤ ਦੇਣ। ਔਰ ਜਦੋਂ ਮੈਂ ਵਿਆਹ ਦੇ ਵਿੱਚ ਜਾਣਾ ਸੀ, ਮੈਂ ਬੜਿਆਂ ਨੂੰ ਪ੍ਰਾਰਥਨਾ ਵਿਸ਼ਾ ਦਿੱਤਾ ਸੀ ਕਿ ਸਭ ਨੇ ਪ੍ਰੇਅਰ ਕਰਨਾ, ਸਭ ਕੁਝ ਸੈੱਟ ਹੋਵੇ ਤੇ ਮੇਰਾ ਮਨ ਲੱਗੇ। ਉਹ ਜਿੰਨਾ ਭੈਣਾਂ ਭਾਈ ਨੇ ਪ੍ਰਾਰਥਨਾ ਕਰੀ ਹੈ, ਮੇਰਾ ਪਰਮੇਸ਼ਰ ਜਾਣਦਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੀਆਂ ਅਰਦਾਸਾਂ ਦਾ ਅੱਛਾ ਉੱਤਰ ਆਇਆ। ਹਾਲੇਲੂਇਆ। ਜ਼ੋਰਦਾਰ ਤਾੜੀ ਮਾਰੀਏ ਰੱਬ ਦੇ ਨਾਮ ਦੀ। Thank you Jesus.